ਜਿਹੜੇ ਸੱਜਣ social media ਵਰਤਦੇ ਨੇ, ਉਹ ਜਾਣਦੇ ਨੇ ਕਿ ਇਹ ਕਿੰਨੀ ਚੰਗੀ ਚੀਜ਼ ਹੈ ਤੇ ਇਹ ਕਿੰਨੀ ਖਤਰਨਾਕ ਚੀਜ਼ ਵੀ ਹੈ। ਕਈ ਵਾਰ ਇਹ ਹੁੰਦਾ ਕਿ ਤੁਹਾਡੇ ਕਿਸੇ ਨਾਲ ਵਿਚਾਰ ਨਹੀਂ ਮਿਲਦੇ, ਤਾਂ ਅਸੀਂ ਗਾਲ ਦੁੱਪੜ ਵਰਤਾਉਣ ਦਾ ਜਿਹੜਾ ਸਾਧਨ ਆ, ਉਹ Facebook ਨੂੰ ਜਾਂ social media ਪਲੇਟਫਾਰਮਾਂ ਨੂੰ ਵਰਤਦੇ ਹਾਂ। ਕੋਈ ਮੁੰਡਾ ਤੇ ਉਹ ਕੁੜੀ ਦੇ ਨਾਂ ਤੇ ਅਕਾਊਂਟ ਬਣਾ ਲੈਂਦਾ ਤੇ ਬਹੁਤ ਚੱਕਵੇਂ ਚੱਕਵੇਂ ਨਾਵਾਂ ਵਾਲੇ ਅਕਾਊਂਟ ਬਣਾ ਕੇ ਉਹਦੇ ਵਿੱਚ ਬਹੁਤ ਹੀ ਭੱਦੀਆਂ ਤਸਵੀਰਾਂ ਜਾਂ ਵੀਡੀਓਜ਼ ਪੋਸਟ ਕੀਤੀਆਂ ਜਾਂਦੀਆਂ ਤਾਂ ਕਿ ਉਸ ਪੇਜ ਦੀ ਜਿਹੜੀ ਰੀਚ ਆ, ਉਹ ਜਲਦੀ ਵਧੇ। ਇਸ ਧਰਤੀ ਦੇ ਉੱਤੇ ਆ ਤਾਂ ਮਨੁੱਖੀ ਬੰਦੇ ਵਾਲੇ ਜਾਮੇ 'ਚ ਗਏ, ਪਰ ਚਾਹੁੰਦੇ ਬੀਬੀ ਬਣਨਾ, ਇਸੇ ਕਰਕੇ ਤਾਂ ਉਹ ਖਾਤੇ ਜਾਅਲੀ ਬਣਾਉਂਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਦੀਪ ਖੁਰਮੀ ਹਿੰਮਤਪੁਰਾ, ਮੈਂ ਤੁਹਾਡੇ ਨਾਲ social media ਦੇ ਜ਼ਰੀਏ ਸਾਂਝ ਬਣਾ ਰਿਹਾ। ਜਿਹੜੇ ਸੱਜਣ social media ਵਰਤਦੇ ਨੇ, ਉਹ ਜਾਣਦੇ ਨੇ ਕਿ ਇਹ ਕਿੰਨੀ ਚੰਗੀ ਚੀਜ਼ ਹੈ ਤੇ ਇਹ ਕਿੰਨੀ ਖਤਰਨਾਕ ਚੀਜ਼ ਵੀ ਹੈ। ਬਹੁਤ ਸਾਰੇ ਸੱਜਣ ਇਹੋ ਜਿਹੇ ਆ, ਦੇਖਣ ਦੇ ਵਿੱਚ ਆਉਂਦੇ ਆ, ਜਿਹੜੇ ਸਿੱਧੇ ਹੀ ਬਟਨਾਂ ਵਾਲੇ ਫੋਨਾਂ ਤੋਂ ਸਿੱਧੇ ਹੀ ਟੱਚ ਸਕਰੀਨਾਂ ਤੇ ਪਹੁੰਚ ਗਏ, ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਇਹੋ ਜਿਹੇ ਵੀ ਮਿਲਣਗੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ social media ਵਰਤਣਾ ਕਿਵੇਂ ਆ। ਉਹ ਫੇਸ Facebook ਤੇ ਜਾਂ ਹੋਰ ਸਾਧਨਾਂ ਤੇ ਆਪਣੇ ਖਾਤੇ ਜ਼ਰੂਰ ਬਣਾ ਲੈਂਦੇ ਆ, ਪਰ ਵਿਚਰਨਾ ਕਿਵੇਂ ਆ ਇਹ ਨਹੀਂ ਜਾਣਦੇ। ਮੈਂ ਇੱਥੇ ਖਾਸ ਜ਼ਿਕਰ ਕਰਾਂ ਕਿ ਕਈ ਵਾਰ ਇਹ ਹੁੰਦਾ ਕਿ ਤੁਹਾਡੇ ਕਿਸੇ ਨਾਲ ਵਿਚਾਰ ਨਹੀਂ ਮਿਲਦੇ, ਤਾਂ ਅਸੀਂ ਗਾਲ ਦੁੱਪੜ ਵਰਤਾਉਣ ਦਾ ਜਿਹੜਾ ਸਾਧਨ ਆ, ਉਹ Facebook ਨੂੰ ਜਾਂ social media ਪਲੇਟਫਾਰਮਾਂ ਨੂੰ ਵਰਤਦੇ ਹਾਂ। ਤੇ ਇੱਕ Facebook ਦੇ ਉੱਪਰ ਹੀ ਵੱਡੀ ਜਿਹੜੀ ਤਾਦਾਦ ਦੇ ਵਿੱਚ ਜਿਹੜੇ ਚਲਾਕ ਦਿਮਾਗ ਆ, ਖੋਪੜੀਆਂ, ਉਹ ਆਪਣੇ ਖਾਤੇ, ਜੇ ਤਾਂ ਕੋਈ ਮੁੰਡਾ ਤੇ ਉਹ ਕੁੜੀ ਦੇ ਨਾਂ ਤੇ ਅਕਾਊਂਟ ਬਣਾ ਲੈਂਦਾ ਤੇ ਬਹੁਤ ਚੱਕਵੇਂ ਚੱਕਵੇਂ ਨਾਵਾਂ ਵਾਲੇ ਅਕਾਊਂਟ ਬਣਾ ਕੇ ਉਹਦੇ ਵਿੱਚ ਬਹੁਤ ਹੀ ਭੱਦੀਆਂ ਤਸਵੀਰਾਂ ਜਾਂ ਵੀਡੀਓਜ਼ ਪੋਸਟ ਕੀਤੀਆਂ ਜਾਂਦੀਆਂ ਤਾਂ ਕਿ ਉਸ ਪੇਜ ਦੀ ਜਿਹੜੀ ਰੀਚ ਆ, ਉਹ ਜਲਦੀ ਵਧੇ। ਤੇ ਕਈ ਵਾਰ ਤਾਂ ਇਹੋ ਜਿਹੀਆਂ ਤਸਵੀਰਾਂ ਪਾ ਕੇ ਬਹੁਤ ਹੀ ਗੰਦੇ ਕਮੈਂਟ ਮੰਗੇ ਗਏ ਹੁੰਦੇ ਆ, ਜਿਹਦੇ ਵਿੱਚ ਮੈਂ ਇੱਕ ਤਾਜ਼ਾ ਸਾਹਮਣੇ ਆਈ ਪੋਸਟ ਦਾ ਜ਼ਿਕਰ ਕਰਨ ਲੱਗਿਆ, ਜਿਹਦੇ ਕਰਕੇ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰਨ ਲੱਗਿਆ। ਉਹਦੇ ਵਿੱਚ ਇੱਕ ਕੁੜੀ ਦੀ ਫੋਟੋ ਪਾ ਕੇ ਤੇ ਬੰਦੇ ਦੇ ਗੁਪਤ ਅੰਗਾਂ ਦੀਆਂ ਤਸਵੀਰਾਂ ਮੰਗੀਆਂ ਗਈਆਂ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਜਦੋਂ ਕਮੈਂਟ ਦੇਖੇ, ਉਹਦੇ ਵਿੱਚ ਸਾਡੇ ਆਪਣੇ ਸ਼ੇਰ, ਵੱਡੀ ਵੱਡੀ ਉਮਰ ਵਾਲੇ, ਚਿੱਟੀਆਂ ਦਾੜ੍ਹੀਆਂ ਵਾਲੇ, ਹੁੱਬ ਹੁੱਬ ਕੇ ਉੱਥੇ ਯਾਨੀ ਕਿ ਕਮੈਂਟ ਕਰ ਰਹੇ ਆ, ਦੱਸ ਰਹੇ ਆ ਕਿ ਮੈਂ ਕਿੰਨੀ ਕੁ ਲਿਆਕਤ ਦਾ ਮਾਲਕ ਹਾਂ। ਤੇ ਉਹਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਵੀ ਦੇਖਣ ਨੂੰ ਮਿਲੇ ਜਿਨ੍ਹਾਂ ਨੇ ਬਿਨਾਂ ਗੱਲੋਂ ਬਾਤੋਂ, ਬਿਨਾਂ ਕਿਸੇ ਕਾਰਨ ਤੋਂ ਆਪਣਾ ਮੋਬਾਈਲ ਨੰਬਰ ਵੀ ਲਿਖਿਆ ਹੋਇਆ ਸੀ ਕਿ ਮੇਰੇ ਨਾਲ ਸੰਪਰਕ ਕਰੋ।
ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਝੱਲਪੁਣੇ ਤੋਂ, ਇਹੋ ਜਿਹੇ ਫੂਹੜਪੁਣੇ ਤੋਂ ਬਚੋ, ਕਿਉਂਕਿ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਸੋਚ ਕੇ ਦੇਖੋ ਕਿ ਸਾਡੇ ਪਰਿਵਾਰ ਦੀ ਕੋਈ ਕੁੜੀ ਇਸ ਤਰ੍ਹਾਂ ਆਪਦੀ ਫੋਟੋ ਪਾ ਕੇ ਉਹ ਤੁਹਾਡੇ ਕੋਲੋਂ ਇਸ ਤਰ੍ਹਾਂ ਦੀ ਮੰਗ ਕਰੂਗੀ? ਬਿਲਕੁਲ ਨਹੀਂ, ਕਿਉਂਕਿ ਇਹ ਉਹ ਲੋਕ ਹੈ ਜਿਹੜੇ ਇਸ ਧਰਤੀ ਦੇ ਉੱਤੇ ਆ ਤਾਂ ਮਨੁੱਖੀ ਬੰਦੇ ਵਾਲੇ ਜਾਮੇ 'ਚ ਗਏ, ਪਰ ਚਾਹੁੰਦੇ ਬੀਬੀ ਬਣਨਾ। ਇਸੇ ਕਰਕੇ ਤਾਂ ਉਹ ਖਾਤੇ ਜਾਅਲੀ ਬਣਾਉਂਦੇ ਆ, ਕੁੜੀਆਂ ਦੇ ਨਾਂ ਤੇ ਖਾਤੇ ਬਣਾਉਂਦੇ ਆ। ਤੇ ਜਿਹੜੇ ਸੱਜਣ ਉੱਥੇ ਇਸ ਤਰ੍ਹਾਂ ਉਸ ਗੰਦ ਦੇ ਵਿੱਚ ਲਿਬੜਦੇ ਆ ਕੇ ਜਾਂ ਹੁੱਬ ਹੁੱਬ ਕੇ ਕਮੈਂਟ ਕਰਦੇ ਆ, ਉਹ ਇਹ ਸੋਚਣ ਕਿ ਜਿਹੜੇ ਉਹਨਾਂ ਦੇ ਲਿਖੀ ਹੋਈ ਸ਼ਬਦਾਵਲੀ ਆ ਜਾਂ ਕਮੈਂਟ ਆ, ਉਹਨਾਂ ਦੇ ਪਰਿਵਾਰ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਮਿੱਤਰਾਂ ਕੋਲ ਜ਼ਰੂਰ ਪਹੁੰਚਦੀ ਆ। ਮੈਂ ਇੱਥੇ ਦੱਸ ਦੇਵਾਂ ਕਿ ਜਦੋਂ ਜਿਹੜੇ ਤੁਹਾਡੇ ਸਰਕਲ ਦੇ ਵਿੱਚ ਤੁਹਾਡੇ ਮਿੱਤਰ ਜਿਹੜੀ ਸੂਚੀ ਦੇ ਵਿੱਚ ਜਿੰਨੇ ਵੀ ਦੋਸਤ ਮਿੱਤਰ ਹੁੰਦੇ ਆ ਨਾ, ਜਦੋਂ ਤੁਸੀਂ ਕਿਸੇ ਵੀ ਪੇਜ ਤੇ ਜਾਂ ਕਿਸੇ ਵੀ ਫੋਟੋ ਤੇ ਕੋਈ ਕਮੈਂਟ ਕਰਦੇ ਹੋ ਤਾਂ ਤੁਹਾਡਾ ਉਹ ਕਮੈਂਟ ਸਭ ਤੋਂ ਪਹਿਲਾਂ ਤੁਹਾਡੇ ਨੇੜਲੇ ਦੋਸਤਾਂ ਮਿੱਤਰਾਂ ਕੋਲ ਜ਼ਰੂਰ ਪਹੁੰਚਦਾ। ਹੁਣ ਸੋਚ ਕੇ ਦੇਖੋ ਕਿ ਤੁਹਾਡੇ ਪਰਿਵਾਰ ਦੇ ਵਿੱਚੋਂ ਤੁਹਾਡੀ ਕੋਈ ਭੈਣ, ਤੁਹਾਡੀ ਕੋਈ ਭਰਜਾਈ, ਤੁਹਾਡੀ ਕੋਈ ਚਾਚੀ ਤਾਈ ਜਾਂ ਕੋਈ ਤੁਹਾਡਾ ਬੱਚਾ ਤੁਹਾਡੇ ਨਾਲ ਐਡ ਹੈ Facebook ਤੇ, ਤੇ ਤੁਸੀਂ ਉੱਥੇ ਆਪਦੇ ਗੁਪਤ ਅੰਗ ਦੀ ਲੰਬਾਈ ਚੌੜਾਈ ਦੱਸ ਰਹੇ ਹੋ, ਤੇ ਸੋਚ ਕੇ ਦੇਖੋ ਉਹਨਾਂ ਦੇ ਦਿਮਾਗ 'ਚ ਇਹ ਗੱਲ ਤਾਂ ਪੱਕੀ ਬੈਠ ਗਈ ਕਿ ਨਹੀਂ ਬੈਠ ਗਈ, ਸਾਡਾ ਚਾਚਾ ਤਾਇਆ ਫੁੱਫੜ ਕਿੰਨਾ ਬਿਨਾਂ ਪੂਛ ਵਾਲਾ ਵੱਡੀ ਕਤੀੜ ਹੈ। ਸੋਚ ਕੇ ਦੇਖਿਓ। ਸੋ ਇਸ ਕਰਕੇ ਜਦੋਂ ਵੀ ਤੁਸੀਂ ਕੋਈ Facebook ਤੇ ਜਾਂ ਕਿਸੇ ਹੋਰ social media ਤੇ ਕਮੈਂਟ ਕਰਦੇ ਹੋ, ਬੇਸ਼ੱਕ ਜਿਹਨੂੰ ਤੁਸੀਂ ਕਮੈਂਟ ਕਰ ਰਹੇ ਹੋ ਉਹਨੂੰ ਤੁਸੀਂ ਜਾਣਦੇ ਨਹੀਂ, ਬੇਸ਼ੱਕ ਜਿਹਦੇ ਬਾਰੇ ਤੁਸੀਂ ਉਹ ਗੰਦਮੰਦ ਬਕ ਰਹੇ ਹੋ ਤੁਸੀਂ ਉਹਨੂੰ ਕਦੇ ਦੇਖਿਆ ਨਹੀਂ, ਮਿਲਿਆ ਨਹੀਂ, ਤੁਸੀਂ ਕਿਸੇ ਪੇਜ ਤੇ ਕਰ ਰਹੇ ਹੋ, ਪਰ ਇਹ ਗੱਲ ਧਿਆਨ 'ਚ ਜ਼ਰੂਰ ਰੱਖਿਓ ਕਿ ਤੁਹਾਡਾ ਉਹ ਲਿਖਿਆ ਹੋਇਆ ਕਮੈਂਟ ਸਭ ਤੋਂ ਪਹਿਲਾਂ ਤੁਹਾਡੇ ਨੇੜਲੇ ਜਾਂ ਤੁਹਾਡੇ ਨਾਲ ਐਡ ਸੱਜਣਾ ਮਿੱਤਰਾਂ ਨੂੰ ਦੇਖਣ ਨੂੰ ਮਿਲਣਾ, ਤੇ ਫਿਰ ਤੁਹਾਡੀ ਉਹਨਾਂ ਦੇ ਮੂਹਰੇ ਕੀ ਤਸਵੀਰ ਬਣਨੀ ਆ ਇਹ ਤੁਸੀਂ ਖੁਦ ਨਹੀਂ ਸੋਚ ਸਕਦੇ, ਕਿਉਂਕਿ ਤੁਸੀਂ ਜਿਹੜੀ ਇਹ Facebook ਜਾਂ social media ਇੱਕ ਬਹੁਤ ਵਿਲੱਖਣ ਦੁਨੀਆ, ਅਸਲ ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆਂ ਤੁਹਾਨੂੰ ਉਹਦਾ ਖਮਿਆਜਾ ਭੁਗਤਣਾ ਪੈ ਸਕਦਾ। ਸੋ ਅੱਜ ਦੀ ਬੇਨਤੀ ਇੰਨੀ ਕੁ ਪ੍ਰਵਾਨ ਕਰਿਓ। ਉਮੀਦ ਕਰਦਾ ਕਿ ਇਸ ਕਮਲੇ ਦੀ ਇਸ ਗੱਲ ਤੇ ਜ਼ਰੂਰ ਗੌਰ ਕਰੋਗੇ। ਧੰਨਵਾਦ।